ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਸਿੱਧੂ ਮੂਸੇਵਾਲਾ ਕਤਲਕਾਂਡ ਦੇ ਵਿੱਚ ਅਹਿਮ ਕੜੀ ਮੰਨੇ ਜਾਂਦੇ ਖਤਰਨਾਕ ਗੈਂਗਸਟਰ ਦੀਪਕ ਟੀਨੂ ਦੀ ਅਚਾਨਕ ਸਿਹਤ ਖਰਾਬ ਹੋ ਗਈ ਹੈ, ਜਿਸ ਦੇ ਚਲਦੇ ਗੈਂਗਸਟਰ ਨੂੰ ਬਠਿੰਡਾ ਦਾ ਸਰਕਾਰੀ ਹਸਪਤਾਲ ਇਲਾਜ ਲਈ ਭਰਤੀ ਕਰਵਾਇਆ ਗਿਆ। ਦੱਸਿਆ ਜਾ ਰਿਹਾ ਕਿ ਗੈਂਗਸਟਰ ਟੀਨੂ ਦੇ ਗੋਡਿਆਂ ਤੇ ਦੰਦਾਂ ਦੇ ਵਿੱਚ ਦਰਦ ਹੈ, ਜਿਸ ਦੇ ਚਲਦੇ ਉਸ ਨੂੰ ਸਖਤ ਸੁਰੱਖਿਆ ਹੇਠ ਹਸਪਤਾਲ ਲਿਆਂਦਾ ਗਿਆ। ਡਾਕਟਰਾਂ ਵੱਲੋਂ ਗੈਂਗਸਟਰ ਦੀਪਕ ਟੀਨੂ ਦਾ ਚੈੱਕਅਪ ਕਰਨ ਤੋਂ ਬਾਅਦ ਜੇਲ੍ਹ ਦੇ ਵਿੱਚ ਉਸ ਨੂੰ ਵਾਪਿਸ ਭੇਜ ਦਿੱਤਾ ਗਿਆ। ਉੱਥੇ ਦੱਸਦੇ ਕਿ ਸਰਕਾਰੀ ਹਸਪਤਾਲ ਦੇ ਵਿੱਚ ਮੌਜੂਦ ਡਾਕਟਰ ਮੁਤਾਬਿਕ ਗੈਂਗਸਟਰ ਦੀਪਕ ਟੀਨੂ ਨੂੰ ਪੁਰਾਣੀ ਸੱਟ ਦੇ ਚਲਦਿਆਂ ਗੋਡੇ ਦੇ ਵਿੱਚ ਤਕਲੀਫ ਹੁੰਦੀ ਹੈ। ਇਸ ਤੋਂ ਪਹਿਲਾਂ ਵੀ ਉਹ ਜੇਲ੍ਹ ਦੇ ਵਿੱਚ ਜਾ ਕੇ ਦੀਪਕ ਟੀਨੂ ਦਾ ਚੈੱਕਅਪ ਕਰਕੇ ਆਏ ਸਨ। ਅੱਜ ਵੀ ਜੇਲ੍ਹ ਪ੍ਰਸ਼ਾਸਨ ਵੱਲੋਂ ਇਲਾਜ ਲਈ ਬਠਿੰਡਾ ਦੇ ਸਰਕਾਰੀ ਹਸਪਤਾਲ ਉਸ ਨੂੰ ਲਿਆਂਦਾ ਗਿਆ ਸੀ, ਜਿੱਥੇ ਗੈਂਗਸਟਰ ਦੀਪਕ ਟੀਨੂ ਦਾ ਐਕਸਰਾ ਵੀ ਜਿਹੜਾ ਕਰਵਾਇਆ ਗਿਆ। ਦੱਸਦੇ ਕਿ ਉੱਥੇ ਹੀ ਹੁਣ ਜੇਲ੍ਹ ਪ੍ਰਸ਼ਾਸਨ ਨੂੰ ਗੈਂਗਸਟਰ ਦੀਪਕ ਟੀਨੂ ਦੇ ਗੋਡਿਆਂ ਦੇ MRI ਕਰਵਾਉਣ ਲਈ ਵੀ ਜਿਹੜਾ ਕਿਹਾ ਗਿਆ। ਦੱਸਦੇ ਕਿ 29 ਸਾਲਾ ਦੀਪਕ ਟੀਨੂ ਹਰਿਆਣਾ ਦਾ ਰਹਿਣ ਵਾਲਾ, ਉਸ ਦੇ ਉੱਤੇ ਪੰਜਾਬ, ਹਰਿਆਣਾ, ਰਾਜਸਥਾਨ ਤੇ ਦਿੱਲੀ ਦੇ ਵਿੱਚ ਕਈ ਮਾਮਲੇ ਵੀ ਦਰਜ ਨੇ। ਦੀਪਕ ਟੀਨੂ ਖਤਰਨਾਕ ਗੈਂਗਸਟਰ ਲਾਰੈਂਸ ਬਿਸ਼ਨੋਈ ਦਾ ਖਾਸਮ ਖਾਸ ਹੈ। ਟੀਨੂ ਖਿਲਾਫ ਹੁਣ ਤੱਕ ਕੁੱਲ 37 ਮਾਮਲੇ ਦਰਜ ਨੇ, ਜਿਨ੍ਹਾਂ ਦੇ ਵਿੱਚ ਕਤਲ ਦੇ 10 ਤੇ ਇਰਾਦਾ ਕਤਲ ਦੇ 307 ਧਾਰਾ ਤਹਿਤ 14 ਮਾਮਲੇ ਦਰਜ ਨੇ। ਉੱਥੇ ਦੱਸਦੇ ਕਿ ਦੀਪਕ ਟੀਨੂ ਮੂਸੇਵਾਲਾ ਕਤਲਕਾਂਡ ਦਾ ਮਾਸਟਰਮਾਈਂਡ ਗੋਲਡੀ ਬਰਾੜ ਤੇ ਜੱਗੂ ਭਗਵਾਨਪੁਰੀਆ ਸਮੇਤ ਲਾਰੈਂਸ ਬਿਸ਼ਨੋਈ ਦੇ ਗੈਂਗ ਲਈ ਫਾਈਨੈਂਸ ਵਜੋਂ ਕੰਮ ਕਰਦਾ ਸੀ। ਇਸ ਵੇਲੇ ਦੀ ਹੁਣ ਵੱਡੀ ਖਬਰ ਤੁਹਾਨੂੰ ਦੱਸ ਦਈਏ ਕਿ ਅਚਾਨਕ ਜਿਹੜੀ ਹੁਣ ਗੈਂਗਸਟਰ ਦੀਪਕ ਟੀਨੂ ਦੀ ਸਿਹਤ ਖਰਾਬ ਹੋ ਚੁੱਕੀ ਹੈ।
ਹਾਂਜੀ ਸਰ, ਕਿਹਨੂੰ ਲੈ ਕੇ ਆਓ, ਕੀ ਮਾਮਲਾ ਹੈ ਸਾਰਾ ਇਹ?
ਇਲਾਜ ਲਈ ਲੈ ਕੇ ਆਏ ਆ ਜੀ।
ਅੱਛਾ, ਕੌਣ ਹੈ ਜੀ ਸ਼ਖਸ ਇਹ?
ਬਠਿੰਡਾ ਕਲਾਂ ਦੀਪਕ ਜੀ ਨੇ।
ਅੱਛਾ ਜੀ, ਕੀ ਤਕਲੀਫ ਕੀ ਸੀ ਇਹਨਾਂ ਨੂੰ ਜੀ?
ਦੀਪਕ ਦੰਦਾਂ ਦੀ ਪ੍ਰੋਬਲਮ ਸੀਗੀ ਜੀ।
ਦੰਦਾਂ ਦੀ ਪ੍ਰੋਬਲਮ ਹੈ।
ਹਾਂਜੀ,
ਤੇ ਕੀ ਕਹਿ ਰਿਹਾ ਡਾਕਟਰ ਕਿ?
ਬਸ ਟ੍ਰੀਟਮੈਂਟ ਕਰਤਾ ਜੀ, ਬਸ ਠੀਕ ਹੈ।
ਅੱਛਾ, ਟ੍ਰੀਟਮੈਂਟ ਹੁਣ ਵਾਪਸ ਲੈ ਕੇ ਜਾ ਰਹੇ।
ਹੁਣ ਵਾਪਸ ਲੈ ਜਾ ਰਹੇ ਹਾਂ। ਹਾਂਜੀ।
ਠੀਕ ਹੈ, thank you. Patient ਆਂਦਾ ਗਿਆ ਜੇਲ੍ਹ ਚੋਂ, ਕੌਣ ਹੈ ਜੀ, ਕੀ ਪ੍ਰੋਬਲਮ ਸੀ ਉਹਨਾਂ ਨੂੰ?
ਇਹ ਜੇਲ੍ਹ 'ਚੋਂ ਲੈ ਕੇ ਆਏ ਸੀ ਜੀ, ਗੈਂਗਸਟਰ ਸੀਗਾ ਕੋਈ, ਟਿੰਨੂ ਨਾਮ ਹੈ ਇਹਦਾ।
ਅੱਛਾ ਜੀ, ਠੀਕ ਹੈ ਜੀ,
ਗੋਡੇ ਦੀ ਪ੍ਰੋਬਲਮ ਸੀ, ਸੱਜੇ ਗੋਡੇ ਦੀ। ਉਹਦੇ ਵਾਸਤੇ ਉਹਦੇ ਐਕਸਰੇ ਕਰਾਏ ਗਏ ਅਤੇ ਉਹਨੂੰ ਮੈਡੀਸਨ ਦਿੱਤੀ।
ਠੀਕ ਹੈ ਜੀ,
ਫਰਦਰ ਇਨਵੈਸਟੀਗੇਸ਼ਨ ਵਾਸਤੇ ਉਹਦੇ MRI advice ਕਰਤੀ ਜੀ।
ਠੀਕ ਹੈ ਜੀ, ਠੀਕ ਹੈ ਜੀ। ਕੋਈ ਸੱਟ ਸੁੱਟ ਜਾਂ ਕਿਸ?
ਨਹੀਂ, ਸੱਟ ਨਹੀਂ ਸੀ, ਉਹਦੀ ਪੁਰਾਣੀ ਸੱਟ ਹੈ ਜੀ।
ਅੱਛਾ ਜੀ,
ਪਹਿਲਾਂ ਵੀ ਉਹਨੂੰ ਮੈਂ ਜੇਲ੍ਹ 'ਚ ਦੇ ਕੇ ਆਉਂਦਾ ਰਹਿੰਦਾ।
ਠੀਕ ਹੈ ਜੀ।
ਉਹੀ ਕਿ ਗੈਂਗਸਟਰ ਸੀ ਟਿੰਨੂ।
ਹੁਣ ਹਾਲਾਤ ਕੀ ਨੇ ਮੌਜੂਦਾ ਜੀ ਇਹ ਗੈਂਗਸਟਰ ਦੇ ਜੇ ਆਪਾਂ ਗੱਲ?
ਕਿਹਦੇ ਜੀ? ਵੈਸੇ ਤਾਂ ਠੀਕ ਹੈ ਜੀ, ਗੋਡੇ ਦੀ ਸੱਟ ਕਰਕੇ ਉਹਦੀ ਦੁਬਾਰਾ MRI recommend ਕੀਤੀ ਹੈ।
ਅੱਛਾ, MRI।